ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਗਰੇ ਗਏ ਹੋਏ ਸਨ। ਉੱਥੇ ਗੁਰੂ ਜੀ ਨੇ ਆਪਣਾ ਦੀਵਾਨ ਸਜਾਇਆ। ਭਾਈ ਜਵਾਹਰ ਸਿੰਘ ਜਿਹੜੇ ਜੜੀਆ ਸਿੱਖ ਸੁਨਾਰ ਸਨ, ਉਹਨਾਂ ਦੀ ਇੱਕ ਪੁੱਤਰੀ ਸੀ ਜਿਹੜੀ ਬੜੀ ਸੁੰਦਰ ਅਤੇ ਰੂਪਵੰਤੀ ਸੀ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਕੋਈ ਰਾਜਕੁਮਾਰੀ ਹੋਵੇ। ਉਹ ਗੁਰੂ ਜੀ ਦੇ ਦਰਸ਼ਨਾਂ ਲਈ ਚੱਲ ਕੇ ਆਈ ਅਤੇ ਬਹੁਤ ਸੁੰਦਰ ਵਸਤਰ ਗੁਰੂ ਜੀ ਵਾਸਤੇ ਭੇਟਾ ਲੈ ਕੇ ਆਈ। ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਦਰਸ਼ਨ ਕਰ ਰਹੀ ਸੀ। ਹੋਰ ਸਿੰਘ ਵੀ ਮਹਾਰਾਜ ਦੇ ਨੇੜੇ ਬੈਠੇ ਸਨ। ਗੁਰੂ ਜੀ ਆਗਰੇ ਇੱਕ ਬਾਗ ਵਿੱਚ ਬੈਠੇ ਹੋਏ ਸਨ ਤੇ ਸਾਰੇ ਇੱਕ ਦਰਖਤ ਦੇ ਥੱਲੇ ਬਿਰਾਜੇ ਹੋਏ ਸਨ। ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ, ਬਹਾਦਰ ਸ਼ਾਹ ਵੀ ਉੱਥੇ ਸੈਰ ਕਰਦਾ ਕਰਦਾ ਆ ਗਿਆ। ਜਦੋਂ ਉਸ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ ਹੋਏ ਹਨ, ਜਿਨ੍ਹਾਂ ਕਰਕੇ ਮੈਨੂੰ ਦਿੱਲੀ ਦਾ ਰਾਜ ਮਿਲਿਆ ਹੈ, ਅਤੇ ਮਨ ਵਿੱਚ ਸੋਚਿਆ ਕਿ ਕਿਉਂ ਨਾ ਮੈਂ ਵੀ ਗੁਰੂ ਜੀ ਦੀ ਸੇਵਾ ਕਰਾਂ ਤੇ ਦਰਸ਼ਨ ਕਰੀਏ ਚੱਲ ਕੇ। ਉਹ ਘੋੜੇ ਤੋਂ ਉਤਰ ਕੇ ਬਾਗ ਵਿੱਚ ਆ ਗਿਆ। ਗੁਰੂ ਜੀ ਨੇ ਬਹੁਤ ਸੋਹਣੇ ਗਲੀਚੇ ਵਿਛਵਾ ਕੇ ਫਰਸ਼ ਤਿਆਰ ਕਰਵਾਇਆ ਸੀ। ਬਹਾਦਰ ਸ਼ਾਹ ਨੇ ਆਣ ਕੇ ਗੁਰੂ ਜੀ ਦੀ ਵੰਦਨਾ ਕੀਤੀ। ਗੁਰੂ ਜੀ ਕਹਿੰਦੇ, ਆਓ ਰਾਜਨ ਬਹਾਦਰ ਸ਼ਾਹ, ਬੈਠੋ। ਸੰਗਤਾਂ ਵੀ ਉੱਥੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆ ਰਹੀਆਂ ਸਨ। ਗੁਰੂ ਜੀ ਬਹਾਦਰ ਸ਼ਾਹ ਨੂੰ ਦੇਖ ਰਹੇ ਸਨ। ਭਾਈ ਜਵਾਹਰ ਦੀ ਉਹ ਲੜਕੀ ਕੋਲ ਬੈਠੀ ਸੀ ਤੇ ਉਹਨੇ ਵੀ ਉੱਠ ਕੇ ਜਾਣਾ ਨਹੀਂ ਕੀਤਾ। ਉਹ ਗੁਰੂ ਜੀ ਦੇ ਦਰਸ਼ਨ ਕਰਕੇ ਗੁਰੂ ਜੀ ਦੇ ਬਚਨਾਂ ਨੂੰ ਸੁਣਨ ਲਈ ਉੱਥੇ ਹੀ ਸਜੀ ਰਹੀ। ਬਹਾਦਰ ਸ਼ਾਹ ਨੇ ਜਦੋਂ ਸੰਗਤ ਵਿੱਚ ਬੈਠੀ ਲੜਕੀ ਨੂੰ ਵੇਖਿਆ ਤਾਂ ਉਹਦਾ ਸੋਹਣਾ ਰੂਪ ਵੇਖ ਕੇ ਉਹਦੇ ਉੱਤੇ ਮੋਹਿਤ ਹੋ ਗਿਆ। ਬਹਾਦਰ ਸ਼ਾਹ ਲੜਕੀ ਨੂੰ ਵਾਰ-ਵਾਰ ਵੇਖ ਰਿਹਾ ਸੀ ਤੇ ਉਹ ਗੁਰੂ ਜੀ ਤੋਂ ਝਿਜਕਦਾ ਵੀ ਰਿਹਾ, ਪਰ ਬੇਵਸ ਹੋ ਕੇ ਕਦੇ ਇੱਧਰ ਉੱਧਰ ਦੀ ਗੱਲਾਂ ਕਰਦਾ, ਫਿਰ ਉਹ ਉਸ ਲੜਕੀ ਨੂੰ ਦੇਖਣ ਲੱਗ ਪੈਂਦਾ। ਤਾਂ ਗੁਰੂ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਜਾਣ ਲਿਆ ਕਿ ਇਹ ਇਸ ਤਰ੍ਹਾਂ ਕਰ ਰਿਹਾ ਹੈ। ਫਿਰ ਬਾਦਸ਼ਾਹ ਨੇ ਗੱਲ ਬਦਲੀ, ਕਹਿਣ ਲੱਗਾ, ਗੁਰੂ ਜੀ, ਸਾਡੇ ਮਤ ਵਿੱਚ ਜਿਹੜਾ ਕਲਮਾ ਪੜ੍ਹਦਾ ਹੈ ਉਹ ਨਰਕਾਂ ਦੇ ਵਿੱਚ ਨਹੀਂ ਪੈਂਦਾ, ਉਹ ਸਵਰਗਾਂ ਵਿੱਚ ਜਾ ਕੇ ਸੁੱਖ ਭੋਗਦਾ ਹੈ। ਗੁਰੂ ਜੀ ਨੇ ਕਿਹਾ, ਐਦਾਂ ਦੀ ਗੱਲ ਨਹੀਂ ਹੈ ਭਾਈ। ਜੇ ਕੋਈ ਉੱਪਰੋਂ ਉੱਪਰੋਂ ਕਰਮ ਕਰੇ, ਜੇ ਕੋਈ ਉੱਪਰਲੇ ਮਨ ਨਾਲ ਬਾਣੀ ਪੜ੍ਹੇ, ਕਲਮਾ ਪੜ੍ਹੇ ਤੇ ਫਿਰ ਜ਼ਰੂਰੀ ਨਹੀਂ ਕਿ ਉਹ ਸਵਰਗਾਂ ਵਿੱਚ ਜਾਏਗਾ, ਉਹ ਤਾਂ ਨਰਕਾਂ ਵਿੱਚ ਜਾਏਗਾ। ਜੇ ਕਲਮਾ ਪੜ੍ਹ ਕੇ ਵੀ ਬੰਦਾ ਖੋਟਾਪਣ ਕਰਨ ਲੱਗਾ, ਦਿਲ ਵਿੱਚ ਖੋਟ ਰੱਖਦਾ, ਮੂੰਹ ਵਿੱਚੋਂ ਰਾਮ ਰਾਮ ਅੱਲਾ ਅੱਲਾ ਜਪਦਾ, ਨਰਕਾਂ ਤੋਂ ਉਹਨੂੰ ਛੁੱਟ ਨਹੀਂ ਮਿਲ ਸਕਦੀ। ਰੱਬ ਦੀ ਦਰਗਾਹ ਵਿੱਚ ਉਹਨੂੰ ਦੁੱਖ ਹੀ ਦੁੱਖ ਮਿਲਦੇ ਹਨ। ਤਾਂ ਬਾਦਸ਼ਾਹ ਨੇ ਕਿਹਾ, ਗੁਰੂ ਜੀ, ਕਲਮਾ ਸਾਡਾ ਉਧਾਰ ਕਰਦੀਆਂ ਹਨ, ਇਹ ਝੂਠ ਗੱਲ ਹੈ ਕਿ ਸੱਚੀ ਗੱਲ ਹੈ, ਅਸੀਂ ਇਹਨੂੰ ਕਿਵੇਂ ਜਾਣੀਏ? ਗੁਰੂ ਮਹਾਰਾਜ, ਜਾਣਨ ਤੋਂ ਬਗੈਰ ਪ੍ਰਤੀਤ ਨਹੀਂ ਹੁੰਦੀ। ਗੁਰੂ ਜੀ ਕਹਿੰਦੇ, ਫਿਰ ਰੁਕੋ। ਬਾਦਸ਼ਾਹ ਵੈਸੇ ਤਾਂ ਗੱਲਾਂ ਕਰ ਰਿਹਾ ਹੈ ਕੁਰਾਨ ਸ਼ਰੀਫ ਦੀਆਂ, ਪਰ ਉਹ ਵਾਰ-ਵਾਰ ਲੜਕੀ ਨੂੰ ਤੱਕ ਰਿਹਾ ਸੀ। ਸਤਿਗੁਰੂ ਜੀ ਨੇ ਖਜ਼ਾਨਚੀ ਨੂੰ ਬੁਲਾਇਆ। ਗੁਰੂ ਜੀ ਕਹਿੰਦੇ ਹਨ, ਚਾਂਦੀ ਦਾ 1 ਰੁਪਈਆ ਖਜ਼ਾਨੇ ਵਿੱਚ ਪਿਆ ਹੋਇਆ ਹੈ, ਉਹਦੇ ਉੱਪਰ ਕਲਮਾ ਤੇ ਹਿਜਰੀ ਸਨ ਲਿਖਿਆ ਹੋਇਆ ਹੈ, ਉਹਨੂੰ ਇੱਥੇ ਤੁਸੀਂ ਮੇਰੇ ਕੋਲ ਲੈ ਕੇ ਆਓ। ਗੁਰੂ ਪਿਆਰਿਓ, ਹੁਣ ਜਿਹੜਾ ਗੁਰੂ ਮਹਾਰਾਜ ਜੀ ਦਾ ਸੇਵਕ ਖਜ਼ਾਨਚੀ ਸੀ, ਉਹਨੇ ਤਾਂ ਉਵੇਂ ਹੀ ਕਰਨਾ ਸੀ ਜਿਵੇਂ ਗੁਰੂ ਮਹਾਰਾਜ ਜੀ ਨੇ ਕਿਹਾ, ਤੇ ਉਹਨੇ ਉਹ ਚਾਂਦੀ ਦਾ ਸਿੱਕਾ ਲਿਆਂਦਾ ਜਿਹਦੇ ਉੱਪਰ ਕਲਮਾ ਤੇ ਹਿਜਰੀ ਸਨ ਲਿਖਿਆ ਹੋਇਆ ਸੀ। ਮੁਹੰਮਦ ਸਾਹਿਬ ਦੇ ਮੱਕੇ ਤੋਂ ਹਿਜਰ ਵਿੱਚ ਯੋਗ ਦਾ ਜਿਹੜਾ ਸਾਲ ਹੈ, ਉਹ 15 ਜੁਲਾਈ ਸੰਨ 622 ਤੋਂ ਆਰੰਭ ਹੋਇਆ ਹੈ। ਉਹਨੂੰ ਹਿਜਰੀ ਸੰਨ ਬੋਲਿਆ ਜਾਂਦਾ ਹੈ। ਇਹ ਬਹੁਤ ਪੁਰਾਣਾ ਸਿੱਕਾ ਹੈ, ਇਹ ਮਹਾਕੋਸ਼ ਵਿੱਚ ਵੀ ਲਿਖਿਆ ਹੋਇਆ ਹੈ। ਤਾਂ ਮਹਾਰਾਜ ਕਹਿੰਦੇ, ਇਹਨੂੰ ਬਾਜ਼ਾਰ ਵਿੱਚ ਲੈ ਜਾਓ ਤੇ ਇਹਨੂੰ ਬਣਾ ਕੇ ਟਕੇ ਲਿਆਓ। ਬਾਦਸ਼ਾਹ, ਤੂੰ ਇੱਥੇ ਹੀ ਬੈਠਾ ਰਹੇ, ਤੁਸੀਂ ਛੇਤੀ ਨਹੀਂ ਕਰਨੀ। ਗੁਰੂ ਜੀ ਦਾ ਹੁਕਮ ਮੰਨ ਕੇ ਖਜ਼ਾਨਚੀ ਬਾਜ਼ਾਰ ਵਿੱਚ ਗਿਆ ਤੇ ਦੁਕਾਨਦਾਰਾਂ ਨੂੰ ਕਹਿੰਦਾ ਹੈ ਕਿ ਮੈਨੂੰ ਇਸ ਦੇ ਟਕੇ ਗਿਣ ਕੇ ਦਿਓ, ਜਿਹੜੇ ਭਾਅ ਇੱਧਰ ਵਿਕਦੇ ਹਨ ਉਹ ਭਾਅ ਦੇ ਦਿਓ। ਦੁਕਾਨਦਾਰ ਨੇ ਵੇਖਿਆ ਕਿ ਇਹ ਰੁਪਈਆ ਤਾਂ ਬਹੁਤ ਪੁਰਾਣਾ ਹੈ, ਇਹ ਹੁਣ ਕਿੱਥੇ ਚੱਲਦੇ ਹਨ। ਉਹਨੇ ਉਹ ਵਗਾ ਕੇ ਬਾਜ਼ਾਰ ਵਿੱਚ ਮਾਰਿਆ ਤੇ ਕਿਹਾ ਕਿ ਭਾਈ, ਇਹ ਖੋਟੇ ਰੁਪਈਏ ਇੱਥੇ ਨਹੀਂ ਚੱਲਦੇ। ਉਹ ਇਵੇਂ 4-5 ਦੁਕਾਨਾਂ ਤੇ ਗਿਆ, ਪਰ ਕਿਸੇ ਦੁਕਾਨਦਾਰ ਨੇ ਉਸ ਸਿੱਕੇ ਨੂੰ ਹੱਥ ਵਿੱਚ ਵੀ ਨਹੀਂ ਫੜਿਆ। ਤਦ ਖਜ਼ਾਨਚੀ ਵਾਪਸ ਗੁਰੂ ਜੀ ਕੋਲ ਆਇਆ ਤੇ ਦੱਸਿਆ ਕਿ ਮਹਾਰਾਜ, ਕੋਈ ਦੁਕਾਨਦਾਰ ਇਹਨੂੰ ਲੈਣ ਨੂੰ ਰਾਜ਼ੀ ਨਹੀਂ ਹੈ। ਇਹ ਕਹਿੰਦੇ ਹਨ ਕਿ ਇਹ ਖੋਟਾ ਹੈ ਤੇ ਸੁੱਟ ਦਿੰਦੇ ਹਨ।
ਟਕੇ ਦੇਣੇ ਤਾਂ ਕਿੱਥੇ ਰਹੇ, ਮੈਨੂੰ ਝਿੜਕ ਕੇ ਵਾਪਸ ਕਰ ਦਿੰਦੇ ਸੀ। ਤੈਨੂੰ ਨਹੀਂ ਪਤਾ ਕਿ ਇਹ ਸਿੱਕੇ ਨਹੀਂ ਚੱਲਦੇ। ਇਹ ਸੁਣ ਕੇ ਖਜ਼ਾਨਚੀ ਕੋਲੋਂ ਉਹ ਰੁਪਈਆ ਵਾਪਸ ਲਿਆ ਤੇ ਹੱਥ ਵਿੱਚ ਫੜ ਕੇ ਗੁਰੂ ਜੀ ਬੋਲੇ, ਐ ਦਿੱਲੀ ਦੇ ਬਾਦਸ਼ਾਹ, ਸੁਣੋ ਸਾਡੀ ਗੱਲ। ਤੁਸੀਂ ਕਹਿੰਦੇ ਹੋ ਕਿ ਕਲਮਾ ਪੜ੍ਹਨ ਨਾਲ ਸਵਰਗ ਮਿਲਦਾ ਹੈ। ਆਹ ਦੇਖੋ, ਆਹ ਜਿਹੜਾ ਸਿੱਕਾ ਅਸੀਂ ਬਾਜ਼ਾਰ ਵਿੱਚ ਭੇਜਿਆ ਸੀ, ਜਿਸ ਉੱਪਰ ਹਿਜਰੀ ਸੰਨ ਤੇ ਕਲਮਾਂ ਲਿਖੀਆਂ ਹੋਈਆਂ ਹਨ। ਭਾਈ ਤੁਹਾਡਾ ਰਾਜ ਚੱਲਦਾ ਹੈ, ਤੁਹਾਡਾ ਰਾਜ ਅਜੇ ਤੱਕ ਕਾਇਮ ਹੈ। ਉਹ ਤੁਹਾਡੇ ਨੇੜੇ ਹੀ ਜਿਹੜਾ ਬਾਜ਼ਾਰ ਹੈ, ਉਹਦੇ ਉੱਪਰ ਜਾ ਕੇ ਜਦੋਂ ਇਹ ਸਿੱਕਾ ਚਲਾਇਆ ਗਿਆ ਤਾਂ ਇਹ ਬਾਜ਼ਾਰ ਵਿੱਚ ਚੱਲਿਆ ਹੀ ਨਹੀਂ। ਇਹਦੇ ਉੱਪਰ ਲਿਖੀਆਂ ਕਲਮਾਂ ਕਿਸੇ ਨੇ ਵਿਚਾਰੀਆਂ ਵੀ ਨਹੀਂ। ਉਂਝੇ ਅੰਦਰੋਂ ਵੇਖਿਆ ਕਿ ਇਹ ਖੋਟਾ ਹੈ, ਚੱਲ ਨਹੀਂ ਸਕਦਾ। ਖੋਟਾ ਵੇਖ ਕੇ ਇਹਨੂੰ ਸੁੱਟ ਦਿੱਤਾ। ਗੁਰੂ ਜੀ ਕਹਿੰਦੇ, ਭਾਈ ਇਵੇਂ ਹੀ ਉੱਪਰਲੇ ਮਨ ਨਾਲ ਬਾਣੀ ਜਾਂ ਕਲਮਾ ਜਾਂ ਕੋਈ ਵੀ ਚੀਜ਼ ਪੜ੍ਹੀ ਜਾਵੇ, ਆਪਾਂ ਜਿਵੇਂ ਵਾਹਿਗੁਰੂ ਵਾਹਿਗੁਰੂ ਕਹੀਏ ਪਰ ਨਜ਼ਰਾਂ ਨਾਲ ਇੱਧਰ ਉੱਧਰ ਤੱਕੀ ਜਾਈਏ, ਤਾਂ ਬਾਣੀ ਜਾਂ ਕਲਮਾ ਪੜ੍ਹ ਕੇ ਸਵਰਗਾਂ ਨੂੰ ਨਹੀਂ ਲਿਜਾ ਸਕਦੀ ਭਾਈ। ਉਲਟਾ ਬੰਦਾ ਨਰਕਾਂ ਵਿੱਚ ਪਾਉਂਦਾ ਹੈ, ਕਿਉਂਕਿ ਗਲਤ ਤਰੀਕੇ ਨਾਲ ਬਾਣੀ ਜਾਂ ਕਲਮਾ ਪੜ੍ਹਦਾ ਰਿਹਾ ਹੈ। ਹੱਥ ਵਿੱਚ ਗੁਟਕਾ ਸਾਹਿਬ, ਕੁਰਾਨ ਸ਼ਰੀਫ, ਭਗਵਤ ਗੀਤਾ ਸੀ, ਵੇਦ ਸੀ ਤੇ ਵੇਖੀ ਜਾਂਦਾ ਸੀ ਇਸਤਰੀਆਂ ਵੱਲ, ਤਾਂ ਇਵੇਂ ਕਲਮਾ ਨਹੀਂ ਸਹਾਇਤਾ ਕਰਦਾ। ਇਹਦੇ ਲਈ ਤਾਂ ਤਨ ਮਨ ਨਾਲ ਇੱਕ ਚਿੱਤ ਹੋ ਕੇ ਬਾਣੀ ਪੜ੍ਹਨੀ ਚਾਹੀਦੀ ਹੈ। ਜਿਹੋ ਜਿਹੇ ਬੰਦੇ ਕਰਮ ਕਰਦਾ ਹੈ, ਉਹੋ ਜਿਹੇ ਪਾ ਲੈਂਦਾ ਹੈ। ਬਾਦਸ਼ਾਹ ਬਹਾਦਰ ਸ਼ਾਹ ਜਿਨ੍ਹਾਂ ਦੇ ਅੰਦਰ ਸ਼ੁੱਧ ਹੁੰਦੇ ਹਨ, ਬਾਹਰੋਂ ਨਿਰਮਲ ਹੁੰਦੇ ਹਨ, ਉਹ ਜਾਂਦੇ ਹਨ ਸਵਰਗਾਂ ਵਿੱਚ। ਜਿਹੜੇ ਅੰਦਰੋਂ ਖੋਟੇ ਜਾਂ ਬਾਹਰੋਂ ਵਧੀਆ ਕੱਪੜੇ ਪਾ ਕੇ ਰਹਿੰਦੇ ਹਨ, ਉਹਨੂੰ ਰੱਬ ਨਹੀਂ ਮੰਨਦਾ। ਦੁਨੀਆ ਨੂੰ ਤਾਂ ਬੇਵਕੂਫ ਬਣਾਇਆ ਜਾ ਸਕਦਾ ਹੈ, ਗੁਰੂ ਤੇ ਰੱਬ ਨੂੰ ਬੇਵਕੂਫ ਨਹੀਂ ਬਣਾ ਸਕਦਾ। ਸੁਣ ਕੇ ਬਹਾਦਰ ਸ਼ਾਹ ਚੁੱਪ ਰਿਹਾ ਤੇ ਉਹਦੀਆਂ ਅੱਖਾਂ ਭਾਈ ਜਵਾਹਰ ਸਿੰਘ ਦੀ ਲੜਕੀ ਵੱਲ ਹੀ ਜਾ ਰਹੀਆਂ ਸਨ। ਇੱਕ ਦੋ ਹੋਰ ਪ੍ਰਸੰਗ ਉਹਨੇ ਕਹੇ ਤੇ ਗੁਰੂ ਜੀ ਤੋਂ ਉਚਿਤ ਉੱਤਰ ਪ੍ਰਾਪਤ ਕੀਤੇ। ਉਹ ਦੇਰ ਤੱਕ ਬੈਠਾ ਰਿਹਾ ਤੇ ਕੋਈ ਖਿਆਲ ਧਾਰ ਕੇ ਗੱਲਬਾਤ ਕਰਦਾ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਦਸ਼ਮੇਸ਼ ਪਿਤਾ ਨੇ ਉਹਦੀ ਗੱਲ ਜਾਣ ਲਈ ਕਿ ਇਹਦੇ ਮਨ ਵਿੱਚ ਵਾਸਨਾ ਹੈ, ਇਹਦਾ ਚਿੱਤ ਇਸ ਲੜਕੀ ਦੇ ਉੱਪਰ ਲੱਗਿਆ ਹੋਇਆ ਹੈ, ਚਿੱਤ ਵਿੱਚ ਗਲਤ ਖਿਆਲ ਆਉਂਦੇ ਹਨ ਤੇ ਬੈਠਾ ਸੰਗਤ ਵਿੱਚ ਹੈ। ਤਾਂ ਗੁਰੂ ਜੀ ਕਹਿੰਦੇ, ਭਾਈ ਤੇਰੇ ਮਨ ਵਿੱਚ ਕੀ ਹੈ, ਸੱਚ ਸੱਚ ਦੱਸ, ਤੇਰੇ ਦਿਲ ਵਿੱਚ ਕੀ ਚੱਲ ਰਿਹਾ ਹੈ? ਸਾਡੇ ਕੋਲ ਕਪਟ ਧਾਰਨ ਨਾ ਕਰ, ਜਿਵੇਂ ਤੇਰੇ ਦਿਲ ਵਿੱਚ ਹੈ ਉਵੇਂ ਹੀ ਸਾਨੂੰ ਦੱਸ।
ਬਹਾਦਰ ਸ਼ਾਹ ਨੇ ਡਰਦੇ ਡਰਦੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਤੁਹਾਡੇ ਕੋਲੋਂ ਵੀ ਕੁਝ ਲੁਕਿਆ ਹੋਇਆ ਹੈ, ਤੁਸੀਂ ਦਿਲਾਂ ਦੀਆਂ ਸਭ ਜਾਣ ਲੈਂਦੇ ਹੋ। ਜਿਹੜਾ ਤੁਹਾਡੇ ਤੋਂ ਲੁਕੋ ਰੱਖਦਾ ਹੈ ਉਹ ਮੂਰਖ ਹੈ। ਕਹਿੰਦਾ, ਗੁਰੂ ਜੀ ਸੱਚ ਦੱਸਾਂ, ਉਹ ਜਿਹੜੀ ਲੜਕੀ ਹੈ ਉਹਦੇ ਵੱਲ ਵੇਖ ਕੇ ਕਹਿਣ ਲੱਗਾ, ਉਹਨੂੰ ਵੇਖ ਕੇ ਨਾ ਮੇਰਾ ਮਨ ਭਰਮ ਗਿਆ ਹੈ। ਮੈਂ ਇਹਦੇ ਵੱਲ ਤਾਂ ਵੇਖੀ ਜਾ ਰਿਹਾ ਹਾਂ ਕਿ ਇਹਨੂੰ ਵੇਖਣ ਨੂੰ ਮੇਰਾ ਮਨ ਵਾਰ-ਵਾਰ ਕਰਦਾ ਹੈ। ਗੁਰੂ ਜੀ ਨੇ ਉਹਦੇ ਵਚਨ ਸੁਣੇ ਤੇ ਵਚਨ ਕੀਤਾ ਕਿ ਸੱਚ ਬੋਲਿਆ ਹੈ, ਝੂਠ ਨਹੀਂ ਬੋਲਿਆ, ਹੈ ਵੀ ਏਦਾਂ ਹੀ। ਤਾਂ ਗੁਰੂ ਜੀ ਨੇ ਕਿਹਾ, ਭਾਈ ਤੇਰਾ ਮਨ ਇੰਨਾ ਹੀ ਲੁਭਾਇਮਾਨ ਹੈ ਤਾਂ ਸ਼ਾਮ ਵੇਲੇ ਜਿਹੜੀ ਇਹ ਲੜਕੀ ਹੈ ਇਹਨੂੰ ਤੇਰੇ ਕੋਲ ਇੱਕ ਵਾਰ ਭੇਜ ਦਿੰਦੇ ਹਾਂ। ਗੁਰੂ ਪਿਆਰਿਓ, ਵੇਖੋ ਹੁਣ ਤੁਹਾਡੇ ਮਨ ਵਿੱਚ ਸ਼ੰਕਾ ਪੈ ਗਈ ਹੋਵੇਗੀ, ਪਰ ਅੱਗੇ ਜਾ ਕੇ ਗੱਲ ਦਾ ਪਤਾ ਲੱਗੇਗਾ ਕਿ ਗੁਰੂ ਮਹਾਰਾਜ ਜੀ ਨੇ ਕਿਉਂ ਕਿਹਾ। ਇਹ ਸੁਣ ਕੇ ਬਾਦਸ਼ਾਹ ਖੁਸ਼ ਹੋ ਕੇ ਆਪਣੇ ਮਹਿਲ ਵਿੱਚ ਆ ਗਿਆ ਤੇ ਸ਼ਾਮ ਦੇ ਵੇਲੇ ਦਾ ਇੰਤਜ਼ਾਰ ਕਰਨ ਲੱਗਾ। ਜਿਹੜੀ ਭਾਈ ਜਵਾਹਰ ਸਿੰਘ ਦੀ ਪੁੱਤਰੀ ਸੀ, ਗੁਰੂ ਮਹਾਰਾਜ ਨੂੰ ਹੱਥ ਜੋੜ ਕੇ ਕਹਿਣ ਲੱਗੀ, ਹੇ ਸੱਚੇ ਪਾਤਸ਼ਾਹ, ਤੁਸੀਂ ਮੇਰੇ ਨਾਲ ਇਹ ਕੀ ਕੀਤਾ? ਧਰਮ ਤੋਂ ਬਚਾਉਣ ਵਾਸਤੇ ਅਸੀਂ ਤੁਹਾਡਾ ਸਿਮਰਨ ਕਰਦੇ ਹਾਂ, ਅਨੇਕਾਂ ਵਿਘਨਾਂ ਤੋਂ ਤੁਸੀਂ ਸੇਵਕਾਂ ਨੂੰ ਬਚਾਉਂਦੇ ਹੋ। ਆਪ ਜੀ ਨੇ ਮੇਰੇ ਧਰਮ ਦਾ ਕਿਉਂ ਨਾਸ ਕਰ ਦਿੱਤਾ? ਇਹ ਤਾਂ ਪ੍ਰਗਟ ਹੈ ਕਿ ਤੁਰਕ ਦੇ ਨਾਲ ਮੇਰਾ ਮੇਲ ਹੋਵੇਗਾ, ਪਰ ਮੈਂ ਸਿੱਖਣੀ ਹਾਂ, ਮੈਂ ਸਿੱਖਾਂ ਦੀ ਲੜਕੀ ਹਾਂ, ਸਿੱਖਾਂ ਦੇ ਘਰੇ ਮੇਰਾ ਜਨਮ ਹੋਇਆ ਹੈ, ਮੈਂ ਕਿਵੇਂ ਤੁਰਕਾਂ ਦੇ ਘਰ ਜਾ ਸਕਦੀ ਹਾਂ? ਗੁਰੂ ਜੀ ਮੇਰੇ ਸੱਚੇ ਪਾਤਸ਼ਾਹ, ਮੇਰੇ ਦਿਲ ਵਿੱਚ ਸ਼ੱਕ ਪੈਦਾ ਹੋ ਗਿਆ ਹੈ। ਜੇ ਮੈਂ ਜਾਂਦੀ ਹਾਂ ਤਾਂ ਦੋਸ਼ ਪੈਦਾ ਹੁੰਦਾ ਹੈ ਤੇ ਮੈਂ ਨਹੀਂ ਜਾਂਦੀ ਤਾਂ ਤੁਹਾਡਾ ਵਚਨ ਮੋੜਨਾ ਪੈਂਦਾ ਹੈ, ਮੈਂ ਕੀ ਕਰਾਂ? ਤਾਂ ਇਹ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਲੜਕੀ ਨੂੰ ਕਹਿਣ ਲੱਗੇ, ਸ਼ਾਬਾਸ਼ ਧੀਏ, ਤੁਸੀਂ ਇੱਕ ਵਾਰ ਕਹਿਣ ਤੇ ਜਾਓ ਤਾਂ ਸਹੀ। ਤੇਰੀ ਪੱਤ ਦੀ, ਤੇਰੀ ਇੱਜ਼ਤ ਦੀ ਰਖਵਾਲੀ ਅਸੀਂ ਕਰਾਂਗੇ, ਤੂੰ ਬਿਲਕੁਲ ਫਿਕਰ ਨਾ ਕਰ, ਤੇਰਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਤੇ ਕਿਹਾ, ਧੀਏ, ਸਾਡੇ ਕਹਿਣ ਤੇ ਤੂੰ ਇੱਕ ਵਾਰ ਬਾਦਸ਼ਾਹ ਕੋਲ ਚਲੀ ਜਾ, ਜਿਵੇਂ ਅਸੀਂ ਕਹਿੰਦੇ ਹਾਂ ਤੂੰ ਉਵੇਂ ਹੀ ਕਰਨਾ। ਬਾਦਸ਼ਾਹ ਨੂੰ ਅਸੀਂ ਸਬਕ ਸਿਖਾਉਣਾ ਹੈ ਭਾਈ ਸੰਗਤ ਕਿਵੇਂ ਕਰੀਦੀ ਹੈ। ਸੰਗਤ ਵਿੱਚ ਆ ਕੇ ਤੂੰ ਇੱਕ ਬੱਚੀ ਤੇ ਗਲਤ ਨਿਗਾਹ ਰੱਖੀ, ਅੱਗੇ ਤੋਂ ਉਹਨੂੰ ਕੰਨ ਹੋ ਜਾਣ। ਗੁਰੂ ਪਿਆਰਿਓ, ਗੁਰੂ ਜੀ ਨੇ ਉਹਨੂੰ ਕਿਹਾ, ਉਹ ਤੈਨੂੰ ਬੈਠਾ ਉਡੀਕੀ ਜਾਂਦਾ ਹੈ ਉੱਥੇ। ਬਹਾਦਰ ਸ਼ਾਹ ਤਾਂ ਬਹੁਤ ਉਡੀਕੀ ਜਾਂਦਾ ਸੀਗਾ ਤੇ ਵਾਰ-ਵਾਰ ਸੋਚ ਰਿਹਾ ਸੀ ਕਿ ਕਦੋਂ ਲੜਕੀ ਆਵੇਗੀ, ਕਦੋਂ ਮੇਰੇ ਕੋਲ ਆਵੇਗੀ, ਕਦੋਂ ਗੁਰੂ ਜੀ ਮੇਰੇ ਕੋਲ ਭੇਜਣਗੇ।
ਤੇ ਇਧਰ ਲੜਕੀ ਨੂੰ ਗੁਰੂ ਜੀ ਨੇ ਕਿਹਾ, ਅਸੀਂ ਤੇਰੇ ਨਾਲ ਇੱਕ ਸਿੰਘ ਨੂੰ ਭੇਜਾਂਗੇ ਤੇ ਇੱਕ ਬਾਦਸ਼ਾਹ ਦਾ ਦੂਤ ਹੈ ਜਿਹੜਾ ਉਹ ਸਾਡੇ ਕੋਲ ਛੱਡ ਗਿਆ ਹੈ, ਉਹ ਤੇਰੇ ਨਾਲ ਜਾਵੇਗਾ। ਤੂੰ ਇਹਨਾਂ ਦੋਨਾਂ ਦੇ ਵਿਚਕਾਰ ਚੱਲਣਾ ਹੈ, ਡੋਲੀਂ ਨਾ। ਫਿਰ ਉਹ ਲੜਕੀ ਦੋਵਾਂ ਦੇ ਵਿਚਕਾਰ ਚੱਲੀ, ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਵਚਨ ਕਹੇ ਤੇ ਉਸ ਲੜਕੀ ਨੂੰ ਮਹਾਰਾਜ ਦੇ ਵਚਨਾਂ ਤੇ ਪੂਰਾ ਭਰੋਸਾ ਸੀ, ਪਰ ਕਿਸੇ ਨੇ ਨਹੀਂ ਜਾਣਿਆ ਕਿ ਵਿਚਕਾਰ ਹੋ ਕੇ ਕਿਉਂ ਚੱਲਣਾ ਹੈ। ਅੱਗੇ ਬਾਦਸ਼ਾਹ ਬੈਠ ਕੇ ਇੰਤਜ਼ਾਰ ਕਰ ਰਿਹਾ ਸੀ, ਜਿਵੇਂ ਕੋਈ ਜ਼ਖਮੀ ਹੋ ਕੇ ਪੀੜਿਆ ਜਾ ਰਿਹਾ ਹੋਵੇ। ਜਦੋਂ ਬਾਦਸ਼ਾਹ ਨੇ ਦੂਰ ਤੋਂ ਲੜਕੀ ਨੂੰ ਆਉਂਦਾ ਵੇਖਿਆ, ਉਹਨੂੰ ਇਉਂ ਦਿਖਾਈ ਦਿੱਤਾ ਕਿ ਲੜਕੀ ਦੇ ਦੋਵੇਂ ਪਾਸੇ ਕੋਈ ਸ਼ੇਰ ਆ ਰਹੇ ਹੋਣ। ਗੁਰੂ ਪਿਆਰਿਓ, ਇੱਕ ਤਾਂ ਗੁਰੂ ਮਹਾਰਾਜ ਜੀ ਦਾ ਸਿੱਖ ਸੀ ਤੇ ਦੂਜਾ ਬਹਾਦਰ ਸ਼ਾਹ ਦਾ ਆਪ ਦਾ ਹੀ ਬੰਦਾ ਸੀ। ਉਹ ਲੜਕੀ ਜਿਹੜੀ ਸਿੱਖਣੀ ਹੈ ਵਿਚਕਾਰ ਤੁਰ ਰਹੀ ਹੈ। ਸਾਰਿਆਂ ਨੇ ਦੇਖਿਆ ਕਿ ਭਾਈ ਬੰਦੇ ਆ ਰਹੇ ਹਨ, ਪਰ ਬਾਦਸ਼ਾਹ ਨੂੰ ਗੁਰੂ ਜੀ ਨੇ ਮਾਇਆ ਪਾ ਦਿੱਤੀ। ਇਉਂ ਲੱਗਿਆ ਕਿ ਲੜਕੀ ਦੇ ਇੱਕ ਸੱਜੇ ਤੇ ਇੱਕ ਖੱਬੇ ਦੋ ਸ਼ੇਰ ਆ ਰਹੇ ਹਨ ਤੇ ਬਹਾਦਰ ਸ਼ਾਹ ਨੂੰ ਦਿਸ ਰਿਹਾ ਹੈ ਕਿ ਉਸ ਲੜਕੀ ਨੇ ਦੋਵਾਂ ਸ਼ੇਰਾਂ ਦੇ ਕੰਨ ਫੜੇ ਹੋਏ ਹਨ। ਉਹ ਲੜਕੀ ਦੋਵਾਂ ਸ਼ੇਰਾਂ ਦੇ ਕੰਨ ਫੜ ਕੇ ਲਿਆ ਰਹੀ ਹੈ। ਬਹਾਦਰ ਸ਼ਾਹ ਵੇਖ ਕੇ ਇੰਨਾ ਡਰ ਗਿਆ, ਇੰਨਾ ਡਰ ਗਿਆ, ਉਹਨੂੰ ਬਹੁਤ ਕੰਬਣੀ ਚੜ੍ਹ ਗਈ ਤੇ ਕਹਿੰਦਾ ਕਿ ਕਿੱਡੀ ਜ਼ਾਲਮ ਔਰਤ ਹੈ ਜਿਹੜੀ ਸ਼ੇਰਾਂ ਦੇ ਕੰਨ ਫੜ ਕੇ ਮੇਰੇ ਕੋਲ ਲਿਆ ਰਹੀ ਹੈ, ਇਹ ਨੇੜੇ ਪਹੁੰਚ ਕੇ ਮੈਨੂੰ ਮਾਰ ਦੇਵੇਗੀ। ਜਿਵੇਂ ਜਿਵੇਂ ਉਹ ਨੇੜੇ ਆ ਰਹੀ ਸੀ, ਉਵੇਂ ਉਵੇਂ ਬਹਾਦਰ ਸ਼ਾਹ ਹੋਰ ਜ਼ਿਆਦਾ ਡਰਨ ਲੱਗ ਪਿਆ ਤੇ ਵੇਖ ਕੇ ਸੇਵਕਾਂ ਨੂੰ ਕਹਿੰਦਾ, ਇਹਨੂੰ ਮੇਰੇ ਕੋਲ ਨਾ ਆਣ ਦਿਓ, ਇਹਨੂੰ ਛੇਤੀ ਮੇਰੇ ਨੇੜੇ ਆਉਣ ਤੋਂ ਪਹਿਲਾਂ ਦੂਰ ਲੈ ਜਾਓ, ਇਹ ਬੜੀ ਭਿਆਨਕ ਹੈ, ਇਹ ਮੈਨੂੰ ਮਾਰ ਦੇਵੇਗੀ, ਮੇਰਾ ਗਲਾ ਘੁੱਟ ਦੇਵੇਗੀ। ਤੇ ਬਾਦਸ਼ਾਹ ਦੇ ਇਸ਼ਾਰੇ ਨੂੰ ਜਦੋਂ ਸਿਪਾਹੀਆਂ ਨੇ ਸਮਝਿਆ ਤੇ ਫਿਰ ਉਹਨਾਂ ਨੇ ਉਸ ਲੜਕੀ ਨੂੰ ਪਿੱਛੇ ਹਟਾ ਦਿੱਤਾ, ਕਿਹਾ, ਭਾਈ ਤੂੰ ਇੱਥੋਂ ਮੁੜ ਜਾ, ਤੇਰੀ ਇੱਥੇ ਲੋੜ ਨਹੀਂ, ਬਾਦਸ਼ਾਹ ਨੂੰ ਤੂੰ ਨਹੀਂ ਮਿਲਣਾ। ਵੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਕਿਵੇਂ ਸੱਚੇ ਪਾਤਸ਼ਾਹ ਨੇ ਕੌਤਕ ਵਰਤਾਇਆ ਤੇ ਉਹ ਫਿਰ ਵਾਪਸ ਮੁੜ ਆਈ ਤੇ ਗੁਰੂ ਮਹਾਰਾਜ ਜੀ ਨੂੰ ਕਹਿੰਦੀ, ਤੁਸੀਂ ਮੇਰੇ ਪਾਪਾਂ ਤੋਂ ਰੱਖਿਆ ਕੀਤੀ ਤੇ ਹੱਥ ਜੋੜ ਕੇ ਚਰਨਾਂ ਵਿੱਚ ਸੀਸ ਝੁਕਾਇਆ। ਫਿਰ ਆਗਿਆ ਲੈ ਕੇ ਆਪਣੇ ਘਰ ਨੂੰ ਚਲੀ ਗਈ, ਜਿੱਥੇ ਉਹ ਜਾਵੇ ਗੁਰੂ ਜੀ ਦੀ ਕਥਾ ਸੁਣਾਵੇ ਕਿ ਮੈਂ ਗੁਰੂ ਜੀ ਦੇ ਕਹਿਣ ਤੇ ਬਾਦਸ਼ਾਹ ਕੋਲ ਗਈ ਤਾਂ ਸੀ, ਐਡੀ ਮਾਇਆ ਪਾ ਦਿੱਤੀ ਗੁਰੂ ਜੀ ਨੇ, ਬਾਦਸ਼ਾਹ ਮੈਨੂੰ ਵੇਖ ਕੇ ਡਰ ਹੀ ਗਿਆ ਤੇ ਮੇਰੀ ਲਾਜ ਰੱਖ ਲਈ ਗੁਰੂ ਮਹਾਰਾਜ ਜੀ ਨੇ।
ਹੋਰ ਸਰਧਾ ਵੱਧ ਗਈ ਗੁਰੂ ਜੀ ਉੱਤੇ। ਗੁਰੂ ਜੀ ਅੱਜ ਆਗਰੇ ਵਿੱਚ ਆਏ ਹੋਏ ਹਨ, ਬਾਗ ਦੇ ਵਿੱਚ ਮਹਾਰਾਜ ਠਹਿਰੇ ਹੋਏ ਹਨ। ਬਹੁਤ ਸੁੰਦਰ ਬਿਲਾਸ ਮਹਾਰਾਜ ਕਰਦੇ ਹਨ। ਭਾਈ ਜਵਾਹਰ ਸਿੰਘ ਦੀ ਬੇਟੀ ਨੇ ਸਾਰੀ ਗੱਲ ਘਰ ਜਾ ਕੇ ਦੱਸੀ ਕਿ ਗੁਰੂ ਜੀ ਨੇ ਮੇਰੀ ਲਾਜ ਰੱਖੀ ਹੈ। ਭੈਣਾਂ ਭਰਾਵਾਂ ਨੂੰ, ਮਾਤਾ ਪਿਤਾ ਨੂੰ, ਪੜੋਸੀਆਂ ਅਤੇ ਰਿਸ਼ਤੇਦਾਰਾਂ ਨੂੰ ਦੱਸੀ ਕਿ ਅੱਜ ਗੁਰੂ ਜੀ ਨੇ ਮੇਰੀ ਲਾਜ ਰੱਖੀ ਹੈ। ਗੁਰੂ ਪਿਆਰਿਓ, ਉਸ ਬੱਚੀ ਨੂੰ ਗੁਰੂ ਮਹਾਰਾਜ ਜੀ ਤੇ ਪੂਰਾ ਭਰੋਸਾ ਸੀ ਕਿ ਗੁਰੂ ਮਹਾਰਾਜ ਮੇਰੀ ਲਾਜ ਰੱਖਣਗੇ। ਗੁਰੂ ਪਿਆਰਿਓ, ਜੇ ਅਸੀਂ ਵੀ ਗੁਰੂ ਜੀ ਦੇ ਅੱਗੇ ਸੱਚੇ ਦਿਲ ਨਾਲ ਅਰਦਾਸ ਕਰੀਏ ਤਾਂ ਗੁਰੂ ਜੀ, ਵਾਹਿਗੁਰੂ ਜੀ ਸਾਡੀ ਅਰਦਾਸ ਪੂਰੀ ਜ਼ਰੂਰ ਕਰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।